ਬਚੀ ਬਚੀ ਹੈ ਨਹੀਂ ਕੋਈ, ਬਚੀ ਬਚੀ ਹੈ ਨਹੀਂ ਕੋਈ, ਉਹ ਬਚੀ ਬਚੀ ਹੈ ਨਹੀਂ ਤੇਰੇ ਕੋਲ ਕੋਈ।
ਉੱਤੇ ਬੈਠੀ ਹੈਗੀ ਉਹ ਉੱਤੇ ਉੱਤੇ ਪੈਟਰੋਲ ਲਈ ਬੈਠੀ।
ਇੱਧਰ ਨੂੰ ਕਰ ਲਓ। ਮੈਂ ਸ਼ਾਟ ਮਾਰਦਾ ਖੜਾ। ਕਿੱਥੇ ਆ?
ਰੋਸ ਕਰਨ ਗਏ, ਸਾਨੂੰ ਰੋਸ ਨਹੀਂ ਕਰਨ ਦਿੱਤਾ ਗਿਆ। ਬਠਿੰਡੇ ਟੀਚਰ ਹੋਮ 'ਚ ਸਾਨੂੰ ਬੰਦ ਕਰਤਾ ਸੀ। ਦੇਖੋ ਜੀ, ਮਰਦੇ ਤਾਂ ਕਿਸੇ ਪਾਸੇ ਜਾਵਾਂਗੇ। ਸਰਕਾਰ ਨੇ ਨੋਟੀਫਿਕੇਸ਼ਨ ਨਹੀਂ ਜਾਰੀ ਕਰ ਰਹੀ ਨੌਕਰੀ ਲਈ। ਕਲੀਅਰ ਆ ਜੀ, ਕਲੀਅਰ।
ਉਹ ਤਾਂ ਕਰ ਫਾਸਟ ਵਿੱਚ ਫੋਨ ਲਾ, ਫੇਰ ਫੋਨ ਨਾ ਕਰ।
ਜਾਰੀ ਕਰਨਾ ਸਰਕਾਰ ਨੇ ਸਾਡੀ ਮੀਟਿੰਗ ਫਿਕਸ ਕਰਵਾ।
ਠੀਕ ਹੈ ਜੀ।
ਪਾਤਾ ਸਰ।
ਪਾ ਦੇਣਾ ਕੋਈ
ਦੇਖੋ ਸਰ,
ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਾਡਾ ਏਕਾ ਜਿੰਦਾਬਾਦ।
ਮੈਂ ਦੱਸਣਾ ਚਾਹਾਂਗਾ ਪੰਜਾਬ ਦੀ ਬਾਦਲ ਸਰਕਾਰ ਨੂੰ, ਇਹ ਸੁੱਤੀ ਹੋਈ ਸਰਕਾਰ ਨੂੰ ਕਿ ਸਾਡਾ ਜਿਹੜਾ ਇਹ ਫੈਸਲਾ ਹੈ ਲਾਸਟ ਐਂਡ ਫਾਸਟ ਹੈਗਾ। ਅਸੀਂ ਬੜੇ ਧਰਨੇ ਦੇ ਲਏ ਆ, ਅਸੀਂ ਬੜੇ ਬਾਦਲ ਸਾਹਿਬ ਨੂੰ ਮਿਲ ਲਏ ਆ, ਬੜੀਆਂ ਰਿਕੁਐਸਟਾਂ ਕਰ ਕਰਕੇ ਦੇਖ ਲਈਆਂ। ਅੱਜ ਸਾਡਾ ਇਹ ਪ੍ਰੋਗਰਾਮ ਇਹਨੂੰ ਲਾਸਟ ਬਣਾਵਾਂਗੇ। ਜਾਂ ਤਾਂ ਬਾਦਲ ਸਾਹਿਬ ਸਾਡੀਆਂ ਮੰਗਾਂ ਪ੍ਰਵਾਨ ਕਰਨਗੇ, ਨਹੀਂ ਤਾਂ ਸਾਨੂੰ ਸਾਡੀਆਂ ਜਿਹੜੀਆਂ ਕੁਰਬਾਨੀਆਂ ਦੀਆਂ ਬਾਦਲ ਸਾਹਿਬ ਆਪਣੀ ਕੁਰਸੀ ਤੇ ਬੈਠ ਕੇ ਜਿਹੜੀਆਂ ਉਹ ਗਿਣਤੀਆਂ ਕਰ ਲੈਣ। ਇਹ ਸਾਡਾ ਲਾਸਟ।
ਜਿਵੇਂ ਹੁਣ ਤੁਹਾਡੇ ਨਾਲ ਦੇ ਤੁਹਾਡੇ ਸਾਥੀ ਟੈਂਕੀਆਂ ਤੇ ਚੜੇ ਵੇ, ਇਹਨਾਂ ਬਾਰੇ ਤੁਹਾਡਾ ਕੀ ਕਹਿਣਾ ਹੈਗਾ ਜੀ? ਇਹ ਕਦੋਂ ਤੱਕ ਰਹਿਣਗੇ?
ਮੈਂ ਤੁਹਾਨੂੰ ਦੱਸਣਾ ਚਾਹਾਂਗਾ ਵੀ ਕਿਸੇ ਦਾ ਸ਼ੌਂਕ ਨਹੀਂ ਹੁੰਦਾ ਕਿਸੇ ਦੀਆਂ ਬੱਚੀਆਂ ਜਿਹੜੀਆਂ ਹੈਗੀਆਂ ਟੈਂਕੀਆਂ ਤੇ ਚੜ੍ਹ ਕੇ ਆਪਣੀਆਂ ਜਾਨਾਂ ਕੁਰਬਾਨ ਕਰਨ। ਇਹਨਾਂ ਸਰਕਾਰਾਂ ਨੇ, ਬਾਦਲ ਸਰਕਾਰ ਨੇ ਇਹਨਾਂ ਨੂੰ ਜਿਹੜੇ ਟੈਂਕੀਆਂ ਦੇ ਉੱਪਰ ਚੜ੍ਹਨ ਲਈ ਮਜਬੂਰ ਕੀਤਾ ਹੈ।
ਔਰ ਓਨਾ ਚਿਰ ਇਹ ਬੱਚੀਆਂ ਜਿਹੜੀਆਂ ਹੈਗੀਆਂ ਨੇ ਟੈਂਕੀ ਦੇ ਉੱਪਰ ਲਗਾਤਾਰ ਚੜੀਆਂ ਰਹਿਣਗੀਆਂ ਜਿੰਨਾ ਚਿਰ ਸਾਡੇ ਮਸਲੇ ਜਿਹੜੇ ਆ ਹੱਲ ਨਹੀਂ ਹੁੰਦੇ। ਹੁਣ ਅਸੀਂ ਦੱਸਣਾ ਚਾਹਾਂਗੇ ਕਿ ਅਸੀਂ ਜੇ ਬਾਦਲ ਸਾਹਿਬ ਨਾਲ ਨੰਬਰ 1 ਤਾਂ ਅਸੀਂ ਮੀਟਿੰਗ ਕਰਨੀ ਨਹੀਂ, ਜੇ ਹੁੰਦੀ ਵੀ ਹੈ ਤਾਂ ਅਸੀਂ ਜਿੰਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੁੰਦਾ ਅਸੀਂ ਮੀਟਿੰਗ ਕਰਨ ਜਾਵਾਂਗੇ, ਪੰਜ ਮੈਂਬਰ ਜ਼ਰੂਰ ਜਾਵਾਂਗੇ, ਪਰ ਜਦੋਂ ਮਸਲਾ ਹੱਲ ਹੋ ਗਿਆ ਅਸੀਂ ਨੀਚੇ ਬੱਚੇ ਨੂੰ ਫੇਰ ਲੈ ਕੇ ਆਵਾਂਗੇ।
ਕੀ ਹੁਣ ਪ੍ਰਸ਼ਾਸਨ ਨੇ ਤੁਸੀਂ ਕੋਈ ਅਲਟੀਮੇਟਮ ਵੀ ਦਿੱਤਾ ਇੱਥੇ ਜੀ?
ਅਸੀਂ ਪ੍ਰਸ਼ਾਸਨ ਨੂੰ ਦੇ ਰਹੇ ਹਾਂ ਕਿ ਅਸੀਂ ਅੱਜ ਦਾ ਦਿਨ ਪੂਰੀ ਰਾਤ ਦਾ ਅਸੀਂ ਉਹਨਾਂ ਨੂੰ ਅਲਟੀਮੇਟਮ ਦੇ ਰਹੇ ਹਾਂ। ਜੇਕਰ ਮਾਰਨਿੰਗ ਤੱਕ ਸਾਡਾ ਕੋਈ ਮਸਲਾ ਹੱਲ ਨਹੀਂ ਹੁੰਦਾ ਤਾਂ ਅਸੀਂ ਕਿਸੇ ਵੀ ਤਰ੍ਹਾਂ ਦੀ ਕੁਰਬਾਨੀ ਕਰਨ ਲਈ ਤਿਆਰ ਹਾਂ।
ਗੱਲ ਇਹ ਹੈ ਜੀ, ਸਾਡੇ ਨਾਲ ਕਿੰਨੇ ਵਾਅਦੇ ਕਰਕੇ ਸਰਕਾਰ ਨੇ 2003 ਦੇ ਅਸੀਂ ਲੱਗੇ ਹੋਏ ਅਧਿਆਪਕ ਹਾਂ। ਅਸੀਂ 5-5 6-6 ਸਾਲ ਉਹ ਬੱਚਿਆਂ ਨੂੰ ਪੜ੍ਹਾਇਆ ਜਿਹੜੇ ਨੂੰ ਰੂੜੀਆਂ ਤੇ ਲੈ ਕੇ ਸਰਕਾਰਾਂ ਤੋਂ ਆਉਂਦੇ ਸੀ, ਕੋਈ ਅਧਿਆਪਕ ਉਹਨਾਂ ਨੂੰ ਪੜ੍ਹਾਉਣ ਨੂੰ ਤਿਆਰ ਨਹੀਂ ਸੀ। ਅਸੀਂ ਉਹ ਟੀਚਰ ਹਾਂ, 6-6 ਸਾਲ ਅਸੀਂ ਪੜ੍ਹਾ ਕੇ 2-2 ਸਾਲ ਦੀ ਸਾਨੂੰ ਸਰਕਾਰ ਨੇ ETT ਕਰਾਤੀ, ਆਪਦੇ ਖਰਚੇ ਤੇ ਕਰਾਤੀ। ਅਸੀਂ ਜਵਾਕਾਂ ਦੀਆਂ ਮਾਵਾਂ ਨੇ ਵੀ ETT ਕਰ ਲਈ। ਸਾਡੇ ਨਾਲ ਇੱਕ ਵਾਅਦਾ ਕਰਿਆ ਸੀ ਵੀ ਤੁਸੀਂ ETT ਕਰੋ, ਤੁਹਾਨੂੰ ਉਸ ਤੋਂ ਬਾਅਦ ਅਧਿਆਪਕ ਮੰਨਿਆ ਜਾਊਗਾ, ਤੁਹਾਨੂੰ ਬਹਾਲ ਕੀਤਾ ਜਾਊ। ਸਾਡੇ ਨਾਲ ਹਰੇਕ ਮੀਟਿੰਗਾਂ ਤੈਅ ਕਰਕੇ ਸਾਨੂੰ ਲਾਰੇ ਲਾ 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 ਕੇ ਅਗਲੀ ਮੀਟਿੰਗ ਦੇ ਦਿੰਦੇ ਨੇ, ਉਹ ਕੈਂਸਲ ਕਰ ਦਿੰਦੇ ਨੇ, ਅਗਲੀ ਮੀਟਿੰਗ ਦੇ ਕੇ ਉਹ ਕੈਂਸਲ ਕਰ ਦਿੰਦੇ ਨੇ। ਅਸੀਂ ਹਾਨੀ ਸਾਲ ਨੂੰ ਚੜਿਆ, ਅਸੀਂ 6-6 7-7 ਦਿਨ ਹੋ ਗਏ ਘਰੋਂ ਬਾਹਰ ਨਿਕਲੀਆਂ ਨੂੰ। ਅਸੀਂ ਬਠਿੰਡੇ ਕਰਨਾ ਸੀ ਰੋਸ ਮੁਜ਼ਾਹਰਾ, ਉੱਥੇ ਇਹਨਾਂ ਨੇ ਸਾਡੇ ਮਗਰ ਪੁਲਿਸ ਲਾਤੀ। ਅਸੀਂ 7-7 ਦਿਨ ਹੋ ਗਏ ਸਾਡੇ ਜਵਾਕ ਰੁਲਦੇ ਨੇ। ਜੇ ਸਾਡਾ ਕਿਸੇ ਦਾ ਜਵਾਕ ਮਰ ਗਿਆ ਜਾਂ ਸਾਡੇ ਘਰ ਵਾਲਾ ਮਰ ਗਿਆ ਜਾਂ ਅਸੀਂ ਮਰ ਗਈਆਂ, ਉਹਦੀ ਜ਼ਿੰਮੇਵਾਰ ਸਰਕਾਰ ਹੋਊਗੀ, ਕਿਉਂਕਿ ਅਸੀਂ ਉਹ ਯੂਨੀਅਨ ਹੈ ਜਿਹੜੀ ਪਹਿਲਾਂ ਤੋਂ ਸੰਘਰਸ਼ ਕਰਦੀ ਆਉਂਦੀ ਆ ਤੇ ਅੱਗਾਂ ਲਾਉਂਦੀ ਆਉਂਦੀ ਆ। ਉਹ ਸਰਕਾਰ ਕੁੜੀਆਂ ਸਾਡੀਆਂ ਫੇਰ ਉਤਰਨੀਆਂ ਜਿੰਨਾ ਚਿਰ ਸਾਡਾ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ। ਸਾਨੂੰ ਸਰਕਾਰ ਅਧਿਆਪਕ ਨਹੀਂ ਮੰਨਦੀ, ਅਸੀਂ ਨਹੀਂ ਉਤਰਦੇ, ਅਸੀਂ ਅੱਕ ਕੇ ਚੜੇ ਆ।
ਅਸੀਂ ਪੈਟਰੋਲ ਲੈ ਕੇ ਚੜੇ ਆਂ ਤੇ ਸਲਫਾਸ ਦੀਆਂ ਗੋਲੀਆਂ ਲੈ ਕੇ।
ਸਾਡਾ ਜੀ ਨਹੀਂ ਕਰਦਾ, ਸਾਡਾ ਮਰਨ ਨੂੰ ਜੀ ਨਹੀਂ ਕਰਦਾ। ਅਸੀਂ ਸਰਕਾਰ ਦੇ ਸਤਾਏ ਹੋਏ ਚੜੇ ਆ। ਅਸੀਂ ਉਹ ਕੁੜੀਆਂ ਗੀਆਂ ਜਿਹੜੀਆਂ ਘਰੋਂ ਕੱਢੀਆਂ ਹੋਈਆਂ ਗੀਆਂ, ਜਿਹੜੀਆਂ ਨੂੰ ਘਰੋਂ ਸਰਕਾਰ ਘਰ ਦੇ ਵੀ ਕਹਿੰਦੇ ਨੇ ਤੁਹਾਨੂੰ 5 2-2 ਸਾਲ ਦੀ ETT ਕਰਾਤੀ ਸਰਕਾਰ ਨੇ, ਹੁਣ ਤੁਸੀਂ ਮਾਸਟਰਨੀਆਂ ਲੱਗ ਗਈਆਂ। ਉਹ ਕੁੜੀਆਂ ਸੀ ਜਿਨ੍ਹਾਂ ਨੂੰ ਸਹੁਰੇ ਤਲਾਕ ਦੇਈ ਜਾਂਦੇ ਨੇ, ਅਸੀਂ ਅੱਕ ਕੇ ਚੜਿਆਂਗੇ। ਇੱਕ ਪਾਸੇ ਤਾਂ ਕੈਪਟਨ ਇਹਨਾਂ ਨੇ ਲੱਖਾਂ ਲੱਖਾਂ ਰੁਪਈਆ ਖਰਚ ਕਰੀ ਜਾਂਦਾ ਕਬੱਡੀਆਂ ਕੱਪਾਂ ਤੇ, ਇੱਕ ਪਾਸੇ ਬਾਦਲ ਸਰਕਾਰ, ਇੱਕ ਪਾਸੇ ਸਾਨੂੰ ਰੋਲੀ ਜਾਂਦਾ ਸੜਕਾਂ ਤੇ। ਅਸੀਂ ਅੱਜ ਮਜਬੂਰ ਹੋ ਕੇ ਚੜਿਆ। ਸਾਡਾ ਇੱਕੋ ਇੱਕ ਵਾਅਦਾ ਗਾ, ਜਿੰਨਾ ਚਿਰ ਸਾਡਾ ਨੋਟੀਫਿਕੇਸ਼ਨ ਜਾਰੀ ਨਹੀਂ ਹੋਊਗਾ, ਅਸੀਂ ਜਾਂ ਆਰ ਦੀ ਜਾਂ ਪਾਰ ਦੀ, ਅਸੀਂ ਘਰੇ ਇਹ ਮੂੰਹ ਲੈ ਕੇ ਨਹੀਂ ਜਾਵਾਂਗੀਆਂ, ਜਾਂ ਤਾਂ ਮਰ ਕੇ ਜਾਵਾਂਗੀਆਂ ਜਾਂ ਆਪਦੀ ਨੌਕਰੀ ਲੈ ਕੇ ਜਾਵਾਂਗੀਆਂ। ਕੋਈ ਮਰਜ਼ੀ ਆ ਜੇ, ਸਾਡੀਆਂ ਲਾਸ਼ਾਂ ਲੈ ਜੇ, ਚਾਹੇ ਸਰਕਾਰ ਲੈ ਜੇ, ਚਾਹੇ ਪ੍ਰਸ਼ਾਸਨ ਲੈ ਜੇ, ਅਸੀਂ ਜਮਾਂ ਨਹੀਂ ਡਰਦੀਆਂ ਹੈਗੀਆਂ। ਸਾਡੀਆਂ ਕੁੜੀਆਂ ਇਸੇ ਤਰ੍ਹਾਂ ਹੀ ਮੱਚੀਆਂ ਨੇ, ਟੈਂਕੀਆਂ ਤੋਂ ਚੜ ਚੜ ਮੱਚੀਆਂ ਨੇ। ਸਾਡਾ ਜੀ ਨਹੀਂ ਕਰਦਾ ਟੈਂਕੀਆਂ ਤੇ ਚੜਨ ਨੂੰ, ਅਸੀਂ ਮਜਬੂਰ ਹੋਈਆਂ ਚੜੀਆਂ ਨੇ। ਸਾਡੇ ਘਰਾਂ ਦਾ ਹਾਲ ਦੇਖ ਲਓ ਜਾ ਕੇ, ਜਿੰਦੇ ਲੱਗੇ ਪਏ ਨੇ। ਸਾਨੂੰ ਪਤਾ ਹੈ ਸਾਡੇ ਅੱਜ ਆਤਮਾ ਕਿੰਨੀ ਸਤਾਈ ਹੋਈ ਹੈਗੀ। ਸਾਡਾ ਇੱਕ ਵੀ ਅਧਿਆਪਕ ਭਰਤੀ ਨਹੀਂ ਕਰਿਆ ਸਰਕਾਰ ਨੇ। ਸਕੂਲਾਂ ਦੇ ਸਕੂਲ ਖਾਲੀ ਪਏ ਨੇ। ਸਰਕਾਰ ਲਾ ਦਿੰਦੀ ਹੈ ਪੁਲਿਸ ਵਾਲਿਆਂ ਨੂੰ ਸਾਨੂੰ ਕੁੱਟਣ ਤੇ। ਅਸੀਂ ਅਧਿਆਪਕ ਹਾਂ, ਸਾਨੂੰ ਕਿਉਂ ਕੁੱਟਿਆ ਜਾਂਦਾਗਾ? ਸਾਡੀ ਪੜ੍ਹਾਈ ਦੀ ਕੋਈ ਕਦਰ ਨਹੀਂ ਹੈਗੀ। ਸਾਡੀ ਪੜ੍ਹਾਈ ਟੈਂਕੀਆਂ ਤੇ ਰੋਲੀ ਜਾਂਦੀ ਆ। ਇਹ ਕੁੜੀਆਂ ਨੂੰ ਡੰਡੇ ਫੜਾਤੇ, ਇਹ ਕੁੜੀਆਂ 20-20 ਹਜ਼ਾਰ ਤੇ 25-25 ਹਜ਼ਾਰ ਤੇ ਭਰਤੀ ਕਰ ਲਈਆਂ। ਅਸੀਂ ਘਰੇ ਨਹੀਂ ਮੁੜਾਂਗੇ। ਸਾਡੀ ਇੱਕੋ ਇੱਕੋ ਚੇਤਾਵਨੀ ਆ ਸਰਕਾਰ ਨੂੰ, ਸਾਡਾ ਨੋਟੀਫਿਕੇਸ਼ਨ ਜਾਰੀ ਕਰੋ ਤਾਂ ਅਸੀਂ ਉਤਰਾਂਗੇ, ਨਹੀਂ ਅਸੀਂ ਨਹੀਂ ਉਤਰਦੀਆਂ। ਸਾਡਾ ਇੱਕੋ ਹੀ ਵਾਅਦਾ, ਸਾਡੇ ਚੋਂ ਕੋਈ ਮਰੇ, ਕੋਈ ਜ਼ਿੰਮੇਵਾਰ ਹੋਊ, ਸਰਕਾਰ ਹੋਊਗੀ, ਅਸੀਂ ਘਰੇ ਨਹੀਂ ਜਾਵਾਂਗੀਆਂ। ਸਾਡਾ ਲਾਸਟ ਵਾਅਦਾ ਹੈ। ਕੋਈ ਮੀਟਿੰਗ ਨਹੀਂ, ਕੋਈ ਸਾਡੇ ਯਾਦ ਨਹੀਂ, ਸਾਡੇ ਨਾਲ ਅਨੇਕਾਂ ਮੀਟਿੰਗਾਂ ਕਰ ਲਈਆਂ, ਅਸੀਂ ਨਹੀਂ ਮੀਟਿੰਗ ਲੈਣੀ। ਅਸੀਂ ਤਾਂ ਨੋਟੀਫਿਕੇਸ਼ਨ ਜਾਰੀ ਕਰਾਉਣਾ ਹੈ। ਅਸੀਂ ਉਹਨਾਂ ਚ ਨਹੀਂ ਉਤਰਦੀਆਂ, ਜਾਂ ਮਰਾਂਗੇ ਜਾਂ ਨੋਟੀਫਿਕੇਸ਼ਨ ਜਾਰੀ ਹੋਊਗਾ। ਸਾਡਾ ਆਖਰੀ ਫੈਸਲਾ ਬਸ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਝੂਠਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਟੀਐਸ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਟੀਐਸ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ!